ਉਹ ਵਧੀਆ ਜਿੱਤਿਆ ਦੀ ਖੁਸ਼ੀ ਦਾ ਮਾਹੌਲ ਹੈ ਚਾਰੇ ਪਾਸੇ ਖੁਸ਼ੀਆਂ ਮਨਾਉਂਦੇ ਆ ਟੋਲ ਤਮੱਕੇ ਲਾ ਕੇ ਚਲੰਡੇ ਆ ਮਠਾਈਆਂ ਵੰਡੀਆਂ ਜਾੜੀਆਂ ਨੇ ਉਹ ਗੱਡ ਨੂੰ ਤੋੜ ਦਿੱਤਾ ਵਾ ਸਾਡੇ ਲੋਕ ਇਹੜੇ ਹੀ ਲੋਕ ਗਰੀਬ ਹਨ ਗਰੀਬਾਂ ਨੇ ਇੰਨਾ ਜੋਰ ਲਾ ਕੋਈ ਇਹਨਾਂ ਨੇ ਇਹ ਨਹੀਂ ਵੇਖਿਆ ਕਿ ਤਗੜਪਨ ਨੂੰ ਵੇਖਿਆ ਸ਼ਾਨ ਨੂੰ ਨੂੰ ਵੇਖਿਆ ਇਹਨਾਂ ਲੋਕਾਂ ਨੇ ਪੂਰਾ ਜੋਰ ਲਾ ਕੇ ਉਹਨਾਂ ਧੌਣ ਤੋਂ ਖੜਨ ਦਿੱਤਾ ਜਿਹੜਾ ਉਹਨਾਂ ਨੇ ਧੌਣ ਚ ਕਿਲਾ ਕਾਂਗਰਸੀਆਂ ਦੇ ਉਹ ਨਿਕਲ ਚੁੱਕਿਆ ਹੈ ਇਹ ਪ੍ਰਵਾਰ-ਵਾਰ ਖਤਮ ਕਰਦਾ ਜੀ ਸਰਦਾਰ ਗੁਰਦੀਪ ਸਿੰਘ ਰੰਡਾਵਾ ਨੇ ਇਹ ਤੋਂ ਦੇਖੋ 70 ਸਾਲ ਪੁਰਾਣਾ ਜਿਹੜਾ ਗੜੇ ਟੁੱਟਾ ਹੈ ਇਹ ਹੰਕਾਰ ਵੀ ਨਾਲ ਟੁੱਟਾ ਤੇ ਗੜ ਵੀ ਨਾਲ ਟੁੱਟਾ ਇਸ ਦਰ ਸਾਡੇ ਗੁਰਦੀਪ ਸਿੰਘ ਜੀ ਰੰਡਾਵਾ ਸਾਹਿਬ ਰੰਦਰ ਮਨਿਸਟਰੀ ਕੋਲ ਗਏ ਸੀ ਔਰ ਉਹਨਾਂ ਨੇ ਬਲੇਸਿੰਗ ਦਿੱਤੀ ਸੀ ਕਿ ਤੁਹਾਡੀ ਇੱਕ ਵੱਡੀ ਜਿੱਤ ਹੋਏਗੀ ਔਰ ਉਹ ਜਿੱਤ ਖੁਦਾ ਨੇ ਬਿਲਕੁਲ ਅੱਜ ਦਿੱਤੀ ਆ ਇਹ ਕੋਈ ਤੇ ਜਿਹੜੇ ਆਪਣੇ ਆਪਣੇ ਹਲਕੇ ਦੇ ਲੋਕ ਹੁੰਦੇ ਉਹ ਜੇ ਉਹਨਾਂ ਦਾ ਸਾਥ ਹੋਵੇ ਤੇ ਫਿਰ ਕੋਈ ਟੀਪ ਨਹੀਂ ਸਾਨੂੰ ਲੱਗ ਸਕਦਾ। ਵੇਖੋ ਜੀ ਪਿਆਰਿਆ ਆਪ ਪਾਰਟੀ ਦੇ ਵਰਕਰਾਂ ਦਾ ਆਪ ਪਾਰਟੀ ਨਾਲ ਨਾਨਕੇ ਮੋਟਾਂ ਪਾਈਆਂ ਨੇ ਜਿਤਾਇਆ ਹੈ ਸਰਕਾਰ ਦਾ ਹਿੱਸਾ ਬਣਿਆ ਰਵਾ ਬਣਾਣ ਢਾਈ ਸਾਲ ਤੋਂ ਪਿਛੇ ਰਹਿ ਗਏ ਹੁਣ ਅਸੀਂ ਢਾਈ ਸਾਲ ਸਰਕਾਰ ਦਾ ਹਿੱਸਾ ਬਣੇ ਆਂ ਔਰ ਵਿਕਾਸ ਹੋਊਗਾ ਜਿਹੜਾ ਕੋਈ ਬੇਰੁਜ਼ਗਾਰੀ ਖਤਮ ਹੋਏਗੀ ਵਿਕਾਸ ਹੋਵੇਗਾ ਤੇ ਕੋਈ ਕੁਝ ਨਾ ਕੁਝ ਫੈਕਟਰੀਆਂ ਇੰਡਸਟਰੀਆਂ ਤੇ ਆਉਣਗੀਆਂ ਤੇ ਲੋਕਾਂ ਦਾ ਜਰੂ ਸਾਰ ਸਤਿ ਸ਼ਰ ਅਨੁਸਕਾਰ ਮਿਲੇ ਸਭ ਨੂੰ ਤੇ ਸਾਰੇ ਲੋਕ ਜਿਹੜੇ ਗੁਰਦੀਪ ਸਿੰਘ ਰੰਧਾਵਾ ਨਾਲ ਪਿਆਰ ਕਰਦੇ ਆ ਤੇ ਦਿਲੋਂ ਉਹਨਾਂ ਨਾਲ ਜੁੜੇ ਹੋਏ ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਪਿੰਡ ਦਾ ਬਹੁਤ ਮਾਣ ਵਧਿਆ ਪਰਮਾਤਮਾ ਨੇ ਬਹੁਤ ਕਿਰਪਾ ਕੀਤੀ ਆ ਚਿਮਨੀ ਚੋਣਾ ਦੇ ਵਿੱਚ ਜੇਤੂ ਹੋਏ ਆਮ ਆਦਮੀ ਪਾਰਟੀ ਦੇ ਗੁਰਦੀਪ ਸਿੰਘ ਰੰਧਾਵਾ ਦੇ ਘਰ ਵਿੱਚ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਜਿਦਿਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਮ ਵਰਕਰਾਂ ਅਤੇ ਪਿੰਡ ਦੇ ਲੋਕਾਂ 'ਚ ਬਹੁਤ ਖੁਸ਼ੀ ਵੇਖਣ ਨੂੰ ਮਿਲ ਰਹੀ ਹੈ ਲੋਕ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਵਧਾਈਆਂ ਦੇ ਰਹੇ ਨੇ ਪੱਤਰਕਾਰ ਦੇ ਨਾਲ ਗੱਲਬਾਤ ਕਰਦੇ ਹੋਏ ਉੱਥੇ ਮੌਜੂਦ ਸਰਪੰਚ ਅਤੇ ਗੁਰਦੀਪ ਸਿੰਘ ਰੰਧਾਵਾ ਦੀ ਧਰਮ ਪਤਨੀ ਅਤੇ ਹੋਰ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੇ ਕੀ ਕਹਿਣਾ ਆਓ ਸੁਣਦੇ ਹਾਂ ਉਹਨਾਂ ਤੋਂ ਸਿਰੋਜੀ ਮੈਂ ਤੁਹਾਡਾ ਆਪਣਾ ਲਾਹਰੀ ਸਿੰਘ ਅੱਜ ਅਸੀਂ ਪਹੁੰਚੇ ਹਾਂ ਜਿਲ੍ਹਾ ਗੁਰਦਾਸਪੁਰ ਦੇ ਡੇਰਾਬਾਦ ਬਨਾਨ ਸਰਦਾਰ ਗਦੀਸ਼ ਸਿੰਘ ਦਾਵਾ ਦੇ ਜਿੱਥੇ ਆਪਣਾ ਕਾਰਜ ਤੁਸੀਂ ਦੇਖ ਸਕਦੇ ਹੋ ਕਿ ਜੇ ਤੋਂ ਬਾਅਦ ਬਹੁਤ ਵੱਡਾ ਮੋੜ ਹੈ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਿੱਛੇ ਦੀਆਂ ਤਸਵੀਰਾਂ ਜੋ ਇੱਕ ਵਾਰੀ ਜੋ ਦਿਖਾ ਦਿੱਤੀ ਜਾਣ ਉਹ ਸਦੇ ਨਾਲ ਇਸ ਵਕਤ ਇੱਥੇ ਦੇ ਮਜੂਰ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਅਸਲਾ ਭਾਈ ਕੀ ਭਾਈ ਨਾਮ ਹੈ ਕੀ ਭਾਈ ਨਾਮ ਹੈ ਰਣਾ ਸੁਖਿੰਦਰ ਮਸੀ ਮਿੰਟੂ ਗੋਲ ਇਲੈਕਸ਼ਨ ਸੀਨੀਅਰ ਸੁਖਿੰਦਰ ਮਸੀ ਨੂੰ ਗੋਲ ਇਲੈਕਸ਼ਨ ਸੀਨੀਅਰ ਮਿੰਟੂ ਤਾਂ ਕਿਵੇਂ ਲੱਗਿਆ ਕਿਵੇਂ ਲੱਗਦਾ ਘੋੜਾ ਖੜੇ ਰੋ ਕਿਵੇਂ ਲੱਗਦਾ ਅੱਜ ਦੀ ਜਿੱਤ ਹੋਈ ਇੱਡੀ ਵੱਡੀ ਕਿਵੇਂ ਦੇ ਦਿੱਤੀ ਬਹੁਤ ਵਧੀਆ ਜਿੱਤਿਆ ਦੀ ਖੁਸ਼ੀ ਦਾ ਮਾਹੌਲ ਹੈ ਚਾਰੇ ਪਾਸੇ ਖੁਸ਼ੀਆਂ ਮਨਾਉਣ ਦੇ ਆਟੋ ਤਮੱਕੇ ਪਟਾਕੇ ਚਲੰਡੇ ਮਠਾਈਆਂ ਵੰਡੀਆਂ ਜਾਂਦੀਆਂ ਨੇ ਇੱਕ ਸਾਡੇ ਪ੍ਰਭੂ ਅਸੂਸੀ ਦੇ ਫਜ਼ਲ ਦੇ ਦੁਆਰਾ ਵਾ ਸਾਡੇ ਪ੍ਰੋਫਟ ਬਲਵਿੰਦਰ ਮਸੀਹ ਨੇ ਜਿਸ ਦਿਨ ਸਾਡੇ ਗੁਰਦੀਪ ਸਿੰਘ ਰੰਧਾਵਾ ਸਾਹਿਬ ਬਲਵਿੰਦਰ ਮਿਸਟਰੀ ਤੋਂ ਕੋਲ ਗਏ ਸੀ ਔਰ ਉਹਨਾਂ ਨੇ ਬਲੇਸਿੰਗ ਦਿੱਤੀ ਸੀ ਕਿ ਤੁਹਾਡੀ ਇੱਕ ਵੱਡੀ ਜਿੱਤ ਹੋਏਗੀ ਔਰ ਉਹ ਜਿੱਤ ਖੁਦਾ ਨੇ ਬਿਲਕੁਲ ਅੱਜ ਦਿੱਤੀ ਆ ਕੀ ਲੱਗਦਾ ਲੰਮੇ ਚਿਰ ਬਾਅਦ ਕਾਂਗਰਸ ਦਾ ਘਰ ਮਰਿਆ ਜਾਣ ਵਾਲਾ ਡੇਰਾ ਬਾਬਾ ਨਣ ਦੇ ਇਥੇ ਆਮ ਵੀ ਜਿੱਤ ਕਿਵੇਂ ਦੇ ਦੇ ਸਰ ਇਹ ਜੀ ਇੱਕ ਅਹੰਕਾਰ ਨੂੰ ਟਾਇਆ ਵਾ ਜੀ ਇੱਕ ਅਹੰਕਾਰੀ ਰਾਮਨ ਨੂੰ ਮਾਰਿਆ ਵਾ ਜਿਹੜਾ ਤੇ ਕੌਣ ਚ ਕਿਲਾ ਸੀ ਉਹ ਕੱਢਿਆ ਵਾ ਗੁਰਦੀਪ ਸਿੰਘ ਰੰਧਾਵਾ ਨੇ ਔਰ ਮਸੀਹ ਲੋਕਾਂ ਨੇ ਇਹ ਗੁਰਦੀਪ ਸਿੰਘ ਵਾਦੇ ਨਾਲ ਰਲ ਮਿਲ ਕੇ ਇਲੈਕਸ਼ਨ ਨੂੰ ਜਿਤਾਇਆ ਵਾ ਸੋਸਿਕਾ ਬਬੀ ਕਿਵੇਂ ਬਾਬਾ ਜੀ ਦੇ ਦ ਸਰ ਹਾਂਜੀ ਕਿਵੇਂ ਦੇਖਦੇ ਆ ਜੀ ਜਿੱਤ ਜੀ ਅੱਜ ਜਿੱਤ ਬਹੁਤ ਵਧੀਆ ਹੋਈ ਆ ਤੇ ਜਿੱਤ ਨੂੰ ਅਸੀਂ ਬਹੁਤ ਹੌਕਾ ਵਾਈ ਮਾਰਿਆ ਲੋ ਤੇ ਸਾਡੇ ਲਾਗੇ ਦਾ ਘਰੋਾਈ ਤੋਂ ਰੰਧਾਵਾ ਪਰਿਵਾਰ ਉਹ ਸ਼ੁਰੂ ਤੋਂ ਲੈ ਕੇ ਨਾਲ ਸਾਥ ਕੋ ਜਿੱਦਾ ਹੁੰਦਾ ਸੀ ਤੇ ਅੱਜ ਟਾਈਮ ਸਾਡੇ ਗਰਦੀਪ ਚੰਦਰ ਰੰਧਾਵੇ ਨੇ ਬਹੁਤ ਵੱਡੀ ਜਿੱਤ ਕੀਤੀ ਆ ਬਹੁਤ ਜ਼ੋਰ ਨਾਲ ਲੋਕਾਂ ਨੇ ਜੋਸ਼ ਦਿਖਾਇਆ ਬਹੁਤ ਰਲਾ ਵਰਦਾ ਵਾਦੀ ਪਾਰਟੀ ਕਿਵੇਂ ਸਾਰਾ ਮਤਲਬ ਹੈ ਲੰਮੇ ਚਿਰ ਤੋਂ ਜਿਹੜਾ ਕਾਂਗਰਸ ਦਾ ਘਰ ਬਣਨੇ ਜਾ ਰਿਹਾ ਸੀ ਟੇਰਾ ਉਹ ਘਰ ਨੂੰ ਤੋੜ ਦਿੱਤਾ ਵਾ ਸਾਡੇ ਲੋਕ ਜਿਹੜੇ ਹੀ ਬਹੁਤ ਗਰੀਬ ਹਨ ਗਰੀਬਾਂ ਨੇ ਇੰਨਾ ਜ਼ੋਰ ਲਾਇਆ ਕੋਈ ਇਹਨਾਂ ਨੇ ਇਹ ਨਹੀਂ ਵੇਖਿਆ ਕਿ ਤਗੜਪਨ ਨੂੰ ਵੇਖਿਆ ਛਾੜ ਨੂੰ ਨੂੰ ਵੇਖਿਆ ਇਹਨਾਂ ਲੋਕਾਂ ਨੇ ਪੂਰਾ ਜ਼ੋਰ ਲਾ ਕੇ ਉਹਨਾਂ ਇਤਲਾ ਤੋਂ ਖੜਨ ਦਿੱਤਾ ਤੁਸੀਂ ਬਾਈ ਜੀ ਬਾਈਨਾ ਔਰ ਖੁਸ਼ੀ ਦਾ ਮਾਹੌਲ ਹੈ ਜੀ ਆਪਣੇ ਪਿੰਡ ਦੇ ਸਰਦਾਰ ਕਦੀਸ਼ ਸਿੰਘ ਰੰਧਾਵਾ ਦੇ ਪਿੰਡ ਵਿੱਚ ਜਿਹੜਾ ਉਹਨਾਂ ਦੇ ਧੌਂਚ ਕਿਲਾ ਕਾਂਗਰਸੀਆਂ ਦੇ ਉਹ ਨਿਕਲ ਚੁੱਕਿਆ ਆ ਤੇ ਪਰਿਵਾਰ-ਵਾਰ ਖਤਮ ਕਰਤਾ ਜੀ ਉੱਥੇ ਸਰਦਾਰ ਕਦੀਸ਼ ਸਿੰਘ ਰੰਧਾਵਾ ਨੇ ਕੀ ਲੰਮੇ ਸਮੇਂ ਤੋਂ ਜਿਹੜਾ ਕਾਂਗ ਦਾ ਘਰ ਬਣਿਆ ਜਨ ਨੂੰ ਲੱਗਿਆ ਹਾਂਜੀ ਜੀ ਵੇਖੋ ਅੱਜ ਸਾਡਾ ਤੁਹਾਡੇ ਸਾਹਮਣੇ ਸਾਰਿਆਂ ਦੇ ਜੋ ਉਹਨਾਂ ਦੇ ਧੌਂਚ ਕਿਲਾ ਸੀ ਉਹ ਬੜੇ ਚੰਗੇ ਤਰੀਕੇ ਨਾਲ ਕੱਢਿਆ ਸਰਦਾਰ ਕਦੀਸ਼ ਸਿੰਘ ਰੰਧਾਵਾ ਨੇ ਬਤਲੋ ਕਿਵੇਂ ਲੱਗਦਾ ਨਹੀਂ ਕਿ ਇੱਕ ਮਤਲਬ ਥੋੜਾ ਉਲਟ ਹੋ ਸਕਦਾ ਹੈ ਜੇ ਮਤਲਬ سپورਟ ਮਤਲਬ ਪਾਰਟੀ ਦਾ ਇੱਕ ਬੰਦਾ ਨਾਲ ਬੁਲ سپورਟ ਕਰਦੀ ਤੇ ਇਸ ਵਾਰ ਵੀ ਸਾਰਾ ਔਖਾ ਨਹੀਂ ਹੋ ਸਕਦਾ ਔਖਾ ਤਾਂ ਹੈਗਾ ਸੀ ਬਤਲੋ ਬਾਕੀ ਲੋਕਾਂ ਨੂੰ ਸੂਝ ਆ ਗਈ ਸੀ ਸਮਝ ਆ ਗਈ ਸੀ ਇਹਨਾਂ ਨੂੰ ਪਰਿਵਾਰਵਾਦ ਨੂੰ ਖਤਮ ਕਰਨਾ ਹੈ ਕੀ ਲੱਗਦਾ ਹੁਣ ਮਤਲਬ ਇਲਾਕੇ ਦੇ ਵਿੱਚ ਜਿਹੜਾ ਕੁਝ ਸਦਾਰ ਹੋਏਗਾ ਬਹੁਤ ਜੀ ਬਹੁਤ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਤੁਸੀਂ ਬਹੁਤ ਕੁਝ ਬਣੇਗਾ ਧੰਨਵਾਦ ਦੇਖ ਸਰਦਾਰਾ ਬਹੁਤ ਬਹੁਤ ਆਦਰਸ਼ ਹਨ ਜਿਹਨਾਂ ਮਾਰਦੇ ਜਾਂ ਜਿੱਤਦੇ ਬਹੁਤ ਵਧੀਆ ਜੀ ਕੋਟਾ ਸਪੋਰਟ ਹਨ ਬਹੁਤ ਸਪੋਰਟ ਕਰਦੀ ਹੈ ਤੁਹਾਡੀ ਸਾਰਿਆਂ ਨੇ ਲੰਮੇ ਚਿਰ ਤੋਂ ਜਿਹੜਾ ਕਾਂਗਰਸ ਦਾ ਜਿਹੜਾ ਦੌਰ ਮੰਨੇ ਜਾਣ ਲਾਇਆ ਕਿਵੇਂ ਸਾਰਾ ਬਦਲ ਗਿਆ ਇਹ ਤਾਂ ਦੇਖੋ 70 ਸਾਲ ਪੁਰਾਣਾ ਜਿਹੜਾ ਗੜੇ ਟੁੱਟਾ ਹੈ ਇਹਨਾਂ ਹੰਕਾਰ ਵੀ ਨਾਲ ਟੁੱਟਾ ਤੇ ਗੜ ਵੀ ਨਾਲ ਟੁੱਟਾ ਹੈ ਕਿਉਂ ਜੇ ਇਸ ਵਾਰ ਹਾਈਕ ਬਣਾ ਨੂੰ ਨਾ ਥੋੜੀ ਬੋਧੀ ਸਪੋਰਟ ਮਿਲਦੀ ਜੀ ਇਸ ਵਾਰ ਵੀ ਕੰਮ ਜਿਹੜਾ ਥੋੜਾ ਡਿਫਰੈਂਟ ਹੋਉਂਦਾ ਸੱਤ ਸਾਲ ਦੇਖੋ ਜੀ ਇਹ ਤੇ ਜਿਹੜੇ ਆਪਣੇ ਆਪਣੇ ਹਲਕੇ ਦੇ ਲੋਕ ਹੁੰਦੇ ਜੇ ਉਹਨਾਂ ਦਾ ਸਾਥ ਹੋਵੇ ਤੇ ਫਿਰ ਕੋਈ ਚੀਜ਼ ਵੀ ਨਹੀਂ ਸਾਨੂੰ ਰੱਖ ਸਕਦਾ ਸਾਨੂੰ ਸਾਰੇ ਲੋਕਾਂ ਨੇ ਨਾ ਹੰਕਾਰ ਦੇਦਾ ਇਹ ਵਕਰਾ ਸਾਥ ਦਿੱਤਾ ਹੈ ਸਾਡਾ ਉਹਦੇ ਨਾਲ ਆਪਣੀ ਜਿੱਤ ਪ੍ਰਾਪਤ ਕੀਤੀ ਕਿਸੇ ਲੋਕਾਂ ਨੇ ਫਤਵਾ ਦਿੱਤਾ ਬਿਲਕੁਲ ਜੀ ਦਿੱਤਾ ਬਾਕੀ ਰੰਦਾ ਸਾਹਮਣੇ ਦੀਪ ਸਿੰਘ ਰੰਦਾਵਾਂ ਨੇ ਜਿੰਨਾ 2.5 ਸਾਲ ਆਪਣਾ ਕੰਮ ਕੀਤਾ ਉਹਦਾ ਵੀ ਸਾਨੂੰ ਨਾਲ ਕੁਝ ਵੀ ਪਿੰਡਾਂ ਦੇ ਵਿੱਚ ਫੀਲਡ ਦੇ ਵਿੱਚ ਵਰਕ ਥੋੜਾ ਬਹੁਤ ਜਿੰਨੇ ਸਮਾਂ ਮਿਲਿਆ ਉਹਨਾਂ ਕੀਤਾ ਕਿਵੇਂ ਦੇਖਿਆ ਸਾਨੂੰ ਇਖੋ ਜੀ ਮੈਂ ਤਾਂ ਜਿੱਥੇ ਵੀ ਜਾਂਦੀ ਨਹੀਂ ਆ ਬਹੁਤ ਸਾਥ ਮਿਲਦਾ ਰਿਹਾ ਜਿੱਦਾਂ ਜਿੱਤੇ ਜਿੰਨਾ ਘਰਾਂ ਦੇ ਵਿੱਚ ਵੀ ਜਾਂਦੇ ਲੋਕ ਬਹੁਤ ਸਪੋਰਟ ਕਰਦੇ ਸਨ ਤੇ ਨਾਲ ਕਿਤੇ ਸੀ ਵੀ ਤੁਹਾਡੇ ਨਾਲ ਪਰ ਉਹ ਉਹਦਾ ਆਪਾਂ ਰਿਜ਼ਲਟ ਸਾਹਮਣੇ ਦੇਖੀ ਗਿਆ ਹਾਂ ਜੀ ਮਾਤਾ ਕਿਵੇਂ ਲੱਗ ਰਿਹਾ ਜਿਹੜੀ ਅੱਜ ਦੀ ਜੱਤੀ ਬਹੁਤ ਵਧੀਆ ਲੱਗ ਰਿਹਾ ਜੀ ਬਹੁਤ ਵਧੀਆ ਸਮੇਂ ਤੋਂ ਜਿਹੜਾ ਕਾਗਜ਼ਾਦਾਰ ਮੰਨਿਆ ਜਾ ਰਿਹਾ ਹੈ ਕਿਵੇਂ ਮਤਲਬ ਲੱਗਦਾ ਨਹੀਂ ਕੋਈ ਤਰ ਤਰ ਵਾਈਬਸ ਹੋਰ ਮਾਰੀ ਮਾਰਾਈ ਤਾਂ ਉਹ ਅਹੀਂ ਕਹੋਣੇ ਅੱਗੇ ਕੋਈ ਸਾਥ ਜਣੇਗੀ ਸਾਡੇ ਨਾਲ ਇਸ ਪਿੰਡ ਦੇ ਮੌਜੂਦਾ ਸਰਪੰਚ ਸਾਹਿਬ ਉਹਨਾਂ ਨਾਲ ਗੱਲ ਕਰ ਸੱਚੀ ਗੱਲ ਪੁੱਛਣਾ ਸਾਸੀ ਗੱਲ ਜੀ ਕੀ ਸਮਝਾ ਆਪਣਾ ਕੀ ਫਿਰ ਸਵੈਚੋਂ ਬਣਾਉਗੀ ਸਤੀਂਦਰ ਸਿੰਘ ਜੀ ਕਿਵੇਂ ਦੇਖਦੇ ਆਜ ਦੀ ਜਿਹੜੀ ਐਡੀ ਮਤਲਬ ਜਿੱਤ ਹੋਈ ਹੈ ਕਿਉਂ ਜਿੱਤ ਹੋਈ ਵੇਖੋ ਜੀ ਇਹ ਪਿਆਰ ਆਮ ਪਾਰਟੀ ਦੇ ਵਰਕਰਾਂ ਦਾ ਆਮ ਪਾਰਟੀ ਨਾਲ ਨਾਨਕੇ ਵੋਟਾਂ ਪਾਈਆਂ ਐਂ ਜਿਤਾਇਆ ਹੈ ਸਰਕਾਰ ਦਾ ਹਿੱਸਾ ਬਣ ਐਂ ਰਬ ਬਣਾਣ 2.5 ਸਾਲ ਤੋਂ ਪਿੱਛੇ ਰਹਿ ਗਏ ਹੁਣ ਅਸੀਂ ਦਾ ਹਿੱਸਾ ਸਰਕਾਰ ਦਾ ਹਿੱਸਾ ਬਣੀ ਹੈ ਔਰ ਵਿਕਾਸ ਹੋਗਾ ਜਿਹੜਾ ਕੋਈ ਬੇਰੁਜ਼ਗਾਰੀ ਖਤਮ ਹੋਏਗੀ ਵਿਕਾਸ ਹੋਵੇਗਾ ਤੇ ਕੋਈ ਕੁਝ ਨਾ ਕੁਝ ਫੈਕਟਰੀਆਂ ਇੰਡਸਟਰੀਆਂ ਇਧਰ ਆਉਣਗੀਆਂ ਤੇ ਲੋਕਾਂ ਦਾ ਜਦੋਂ ਸਰਕਾਰ ਰੁਜ਼ਗਾਰ ਮਿਲੇਗਾ ਸਭ ਨੂੰ ਇਹ ਜਿਹੜਾ ਬਾਬਾ ਨਾਨਕ ਤੋਂ ਕੁਝ ਹੋਰ ਵੀ ਜਿਹੜੇ ਇਲਾਕੇ ਇਹ ਕਾਂਗਰਸ ਦਾ ਜਿਹੜਾ ਹਰ ਮਾਮਲਾ ਮੰਨਿਆ ਜਾਂਦਾ ਹੈ ਕਿ ਮਨੇ ਕਿਵੇਂ ਦੇ ਦੇ ਸਾਂ ਕਾਂਗਰਸ ਦਾ ਗੜ ਮੰਨਿਆ ਜਾਂਦਾ ਹੈ ਇਹ ਗੱਲ ਪੱਕੀ ਆ ਪਰ ਵੇਖੋ ਜੀ ਆਮ ਪਾਰਟੀ ਦਾ ਪਿਆਰ ਸੰਗਤ ਦਾ ਪਿਆਰ ਆ ਤੇ ਜਿਹੜਾ ਪਰਿਵਾਰਵਾਦ ਨੂੰ ਖਤਮ ਕਰਕੇ ਸਰਦਾਰ ਗੁਰਦੀਪ ਸਿੰਘ ਦਾ ਵੱਡਾ ਚਿੱਤ ਇਹ ਸੰਗਤ ਨੇ ਕੀਤੀ ਆ ਸਭ ਨੇ ਵੋਟਾਂ ਪਾਈਆਂ ਪੂਲਕ ਦਿਲ ਖੋਲ ਕੇ ਵੋਟਾਂ ਪਾਈਆਂ ਪਾਟੀਂ ਚ ਤਾਇਆ ਸਟਾਰਟ ਕਿ ਤਵੇਂ ਨਹੀਂ ਲੱਗਦਾ ਵੀ ਜਿਵੇਂ ਜਿਵੇਂ ਬੈਚ ਜਿਵੇਂ ਚੱਲ ਰਿਹਾ ਸੀ ਮਤਲਬ ਕਾਊਂਟਿੰਗ ਹੋ ਰਹੀ ਸੀ ਤਾਂ ਤਾਂ ਆ ਉਹ ਦੇਖੋ ਜੀ ਉਤਾਰ ਚੜਾਅ ਤਾਂ ਹੈ ਹੀ ਹੈ ਗਈ ਪਿੰਡਾਂ ਦੇ ਵਿੱਚ ਕਿਤੇ ਉਦੀ ਉੱਪਰ ਕਿਤੇ ਨੀਚੇ ਜਦੋਂ ਅਸੀਂ ਹੌਲੀ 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 ਜਿੱਤ ਬਰਕਰਾਰ ਹੁੰਦੀ ਰਹੀ ਵਾਦੀ ਰਹੀ ਵਾਦੀ ਰਹੀ ਤੇ ਫਿਰ ਆਖਰ کہیں 5000 ਨਾਲ ਲਗਭਗ 6000 ਨਹੀਂ ਲੀਡ ਪ੍ਰਾਪਤ ਕੀਤੀ ਹੈ ਸਰਦਾਰ ਗਦੀਪ ਸਿੰਘ ਜੀ ਇਸ ਵਾਰ ਕੀ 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 ਸੋਚ ਕੇ ਲੋਕਾਂ ਨੇ ਜਿਹੜਾ ਫਤਵਾ ਦਿੱਤਾ ਕੀ ਸੀ ਵੇਖੋ ਜੀ ਇੱਕ ਤਾਂ ਫਤਵਾ ਦਿੱਤਾ ਹੈ ਕਿ ਉਹ ਪਰਿਵਾਰਵਾਦ ਨੂੰ ਖਤਮ ਕੀਤਾ ਹੈ ਤੇ ਨੰਬਰ ਦੋ ਸਰਕਾਰ ਦਾ ਵੇਖੋ ਜੀ ਕਿੰਨਾ ਹੁੰਦਾ ਸਰਕਾਰ 2.5 ਸਾਲ ਅਸੀਂ ਪਿਛੇ ਰਹਿ ਗਏ ਜੀ ਡੇਰ ਬਾਬਾ ਨਨਖਲ ਕਾ ਪਿਛੇ ਰਹਿ ਗਿਆ ਹੁਣ ਹੀ ਸਰਕਾਰ ਦਾ ਹਿੱਸਾ ਬਣਿਆ ਤੁਹਾਨੂੰ ਇਹੋ ਖੁਸ਼ੀ ਹੈ ਕਿ ਸਰਦਾਰ ਗਦੀਪ ਸਿੰਘ ਸਾਡੇ ਪਿੰਡ ਦਾ ਮਜੂਤਾ ਸਰਪੰਚ ਹੈ ਤੇ ਸਰਦਾਰ ਗਦੀਪ ਸਿੰਘ ਦਾ ਸਾਡੇ ਪਿੰਡ ਦੇ ਐਮਐਲਏ ਬਣੇ ਨੇ ਤੁਹਾਨੂੰ ਬਹੁਤ ਖੁਸ਼ੀ ਆ ਪਿੰਡ ਵਾਸੀ ਨੂੰ ਤੁਸੀਂ ਵੇਖਣ ਦੇ ਜੋ ਕਿਵੇਂ ਅਸਬਾਰੀ ਚੱਲ ਰਹੀ ਹੈ ਮਠਿਆਈ ਵੰਡ ਰਹੇ ਆ ਬਹੁਤ ਖੁਸ਼ੀ ਹੈ ਜੀ ਕੋਈ ਟਿਕਾਣਾ ਨਹੀਂ ਤੁਸੀਂ ਦਾ ਕਿਵੇਂ ਦੇ ਦੇ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ ਸਾਡੇ ਪਿੰਡ ਵਿੱਚੋਂ ਬਹੁਤ ਲੋਕਾਂ ਨੇ ਸਾਥ ਅਤੇ ਪਿਆਰ ਦਿੱਤਾ ਗੁਰਦੀਪ ਸਿੰਘ ਰੰਧਾਵਾ ਦਾ ਸਾਡੇ ਪਿੰਡੋਂ ਲਗਭਗ 1450 ਦੇ ਕਰੀਬ ਗੁਰਦੀਪ ਸਿੰਘ ਨੂੰ ਵੋਟ ਪਈ ਆ ਜਿਹਦੇ ਨਾਲ ਤੁਸੀਂ ਆਪ ਹੀ ਹਿਸਾਬ ਲਾਓ ਕਿ ਸ਼ਾਹਪੁਰ ਦੇ ਸਾਰੇ ਲੋਕ ਜਿਹੜੇ ਗੁਰਦੀਪ ਸਿੰਘ ਰੰਧਾਵਾ ਨਾਲ ਪਿਆਰ ਕਰਦੇ ਆ ਤੇ ਦਿਲੋਂ ਉਹਨਾਂ ਨਾਲ ਜੁੜੇ ਹੋਏ ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਪਿੰਡ ਦਾ ਬਹੁਤ ਮਾਣ ਵਧਿਆ ਪ੍ਰਮਾਤਮਾ ਨੇ ਬਹੁਤ ਕਿਰਪਾ ਕੀਤੀ ਆ ਤੇ ਸਾਡਾ ਪਿੰਡ ਮਤਲਬ ਬਹੁਤ ਵਧੀਆ ਐ ਇਸ ਟਾਈਮ ਅਸਟੇਜ ਤੇ ਧੰਨਵਾਦ